ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਆਹ ਬਾਈ ਆਪਣੇ ਕੋਲ ਪੰਜ ਲੱਕਿਆਂ ਦੇ ਬੱਚੇ ਆਏ ਸੀ, ਜੋ ਲੱਕੇ ਨਹੀਂ ਹੁੰਦੇ ਲੱਕੇ, ਉਹਨਾਂ ਦੇ ਬੱਚੇ ਆ। ਪੰਜੇ ਬੋਦੀਦਾਰ ਆ ਬਾਈ ਇਹ। ਇੱਕ ਨੀਲਾ, ਇੱਕ ਸਾਫ ਚਿੱਟਾ ਤੇ ਬਾਕੀ ਤਿੰਨ ਡੱਬੇ ਆ ਬਾਈ। ਆਹ ਦੇਖੋ, ਠੀਕ ਹੈ ਬਾਈ ਜੀ, ਆਹ ਤਿੰਨ ਡੱਬੇ ਆ ਬਾਈ। ਇਹ ਕਰੋ ਗੌਰ ਬਾਈ ਜੀ, ਤਿੰਨ ਸੌ ਰੁਪਏ ਪੀਸ ਨੂੰ ਦੇਣਾ ਬਾਈ ਇਹ, ਤਿੰਨ ਸੌ ਰੁਪਏ ਨਗ, ਤਿੰਨ ਸੌ ਰੁਪਏ ਨਗ ਦੇਣਾ ਬਾਈ ਆਪਾਂ ਨੇ। ਇੱਕ ਤਾਂ ਗੋਲਾ ਬਾਈ, ਇੱਕ ਸਾਫ ਚਿੱਟਾ, ਬਾਕੀ ਦੋ ਆਹ ਡੱਬੇ ਬੈਠੇ ਆ ਬਾਈ, ਇੱਕ ਆਹ ਡੱਬਾ ਬਾਈ। ਦੇਖੋ ਬਾਈ, ਆ ਲਓ, ਕਰ ਲਓ ਗੌਰ। ਪੂਰੀਆਂ ਖੜਮੀਆਂ ਪੂੰਛਾਂ ਨੇ ਬਾਈ ਇਹਨਾਂ ਦੀਆਂ, ਪੂਰੀਆਂ ਫੁੱਲ ਖੜਮੀਆਂ ਪੂੰਛਾਂ ਨੇ। ਆਹ ਦੇਖੋ, ਇਸ ਤਰ੍ਹਾਂ ਨੇ ਤਿੰਨਾਂ ਦੀਆਂ। ਠੀਕ ਆ ਬਾਈ। ਇਹ ਆਪਾਂ ਨੇ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ। ਪੰਜ ਨੇ ਬਾਈ ਇਹ ਟੋਟਲ। ਜਿਹਨੇ ਵੀ ਮੇਰੇ ਵੀਰ ਨੇ ਲੈਣੇ, ਕੰਟੈਕਟ ਕਰ ਸਕਦੇ ਹੋ ਆਪਣੇ ਨਾਲ। ਮੇਰਾ ਫੋਨ ਨੰਬਰ ਹੈਗਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ, ਮੇਰਾ ਫੋਨ ਨੰਬਰ ਹੈ ਬਾਈ ਜੀ। ਠੀਕ ਹੈ ਜੀ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।